ਇੱਥੋਂ ਕਢਾਇਆ ਜਾਏ। ਸਾਡੀ ਜਾਨ ਦੀ ਬਹੁਤ ਜ਼ਿਆਦਾ ਖਤਰਾ ਹੈ। ਸਾਡੇ ਕੋਲ ਇੱਕ ਦੋ ਦਿਨ ਦਾ ਟਾਈਮ ਹੈ ਔਰ ਸਾਡੇ ਨਾਲ ਦੇ ਪੰਜ ਮੁੰਡੇ ਮਰ ਚੁੱਕੇ ਹੈ, ਅਸੀਂ ਪੰਦਰਾਂ ਮੁੰਡੇ ਆਏ ਸੀ।
ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਨੇ।
ਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਇੱਕ ਸਾਲ ਪਹਿਲਾਂ ਵਿਦੇਸ਼ ਗਏ ਸਟੂਡੈਂਟ ਵੀਜ਼ਾ ਤੇ ਮੋਗਾ ਦੇ ਪਿੰਡ ਚੱਕ ਕੰਨੀਆਂ ਕਲਾਂ ਦੇ ਪੱਚੀ ਸਾਲਾ ਨੌਜਵਾਨ ਨੂੰ ਰੂਸੀ ਸੈਨਾ ਨੇ ਯੁੱਧ ਦੇ ਮੈਦਾਨ ਦੇ ਵਿੱਚ ਧਕੇਲ ਦਿੱਤਾ। ਉਸ ਦੇ ਨਾਲ ਚੌਦਾਂ ਹੋਰ ਪੰਜਾਬ ਅਤੇ ਹਰਿਆਣਾ ਦੇ ਨੌਜਵਾਨਾਂ ਨੂੰ ਵੀ ਸੈਨਾ ਨੇ ਬੰਦੀ ਬਣਾ ਲਿਆ ਅਤੇ ਬਿਨਾਂ ਟੈਸਟ ਦੇ, ਬਿਨਾਂ ਕੋਈ ਟ੍ਰੇਨਿੰਗ ਦੇ ਉਹਨਾਂ ਨੂੰ ਯੁੱਧ ਵਿੱਚ ਭੇਜਣ ਦੀ ਤਿਆਰੀ ਦੇ ਵਿੱਚ ਨੇ। ਇਹਨਾਂ ਦੇ ਵਿੱਚੋਂ ਹੁਣ ਛੇ ਨੌਜਵਾਨ ਲਾਪਤਾ ਨੇ। ਸਾਰੇ ਨੌਜਵਾਨਾਂ ਨੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਸਾਰੀ ਗੱਲ ਦਾ ਵੀ ਖੁਲਾਸਾ ਕੀਤਾ ਹੈ। ਮੋਗਾ ਦੇ ਨੌਜਵਾਨ ਬੂਟਾ ਸਿੰਘ ਦੇ ਵੱਲੋਂ ਆਪਣੇ ਪਰਿਵਾਰ ਦੇ ਨਾਲ ਸੰਪਰਕ ਪੂਰੀ ਤਰ੍ਹਾਂ ਟੁੱਟ ਗਿਆ। ਸਿਰਫ WhatsApp ਤੇ ਵੌਇਸ ਮੈਸੇਜ ਜ਼ਰੀਏ ਪਰਿਵਾਰ ਤੱਕ ਆਪਣੇ ਪਰਿਵਾਰ ਨੂੰ ਆਪਣਾ ਹਾਲਚਾਲ ਬਾਰੇ ਜਾਣਕਾਰੀ ਦਿੰਦੇ ਨੇ। ਸੋ ਬਾਰਾਂ ਸਤੰਬਰ ਨੂੰ ਲਾਸਟ ਵੌਇਸ ਮੈਸੇਜ ਆਇਆ, ਉਸ ਤੋਂ ਬਾਅਦ ਪਰਿਵਾਰ ਦੇ ਨਾਲ ਕੋਈ ਵੀ ਸੰਪਰਕ ਨਹੀਂ ਹੋਇਆ। ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਬੇਟੇ ਨੂੰ ਸਹੀ ਸਲਾਮਤ ਭਾਰਤ ਵਿੱਚ ਵਾਪਸ ਲਿਆਂਦਾ ਜਾਵੇ।
ਬੂਟਾ ਸਿੰਘ।
ਕਦੋਂ ਗਿਆ ਸੀ ਰਸ਼ੀਆ ਦੇ ਵਿੱਚ ਔਰ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਲ ਹੋ ਗਿਆ ਸਾਨੂੰ ਤੇ ਗਏ ਨੂੰ, ਪੱਚੀ ਦਿਨ ਹੋ ਗਏ ਉੱਥੇ ਗਏ ਨੂੰ। ਸਾਨੂੰ ਕੋਈ ਪਤਾ ਨਹੀਂ, ਉਹਨੇ ਸਾਨੂੰ ਕੁਛ ਨਹੀਂ ਦੱਸਿਆ ਵੀ ਮੈਂ ਫੌਜ 'ਚ ਚੱਲਾਂ। ਸਾਡੇ ਨਾਲ ਕੋਈ ਉਹਨੇ ਗੱਲ ਨਹੀਂ ਕੀਤੀ।
ਜਦੋਂ ਇੱਥੋਂ ਗਿਆ ਉਦੋਂ ਕੀ ਕਹਿ ਕੇ ਗਿਆ ਸੀਗਾ?
ਉਦੋਂ ਤਾਂ ਗਿਆ ਸੀ ਵੀ ਮੈਂ ਕੰਮ ਕਰਾਂਗਾ ਉੱਥੇ, ਦਿਹਾੜੀ ਕਰਾਂਗਾ। ਤੇ ਇਹ ਅਗਾਂਹ ਗਿਆ ਜਦੋਂ ਇਹਨੂੰ ਲੈ ਗਏ ਨੇ ਉੱਥੇ ਧੱਕੇ ਠਾਈ ਨਾਲ, ਤੇ ਉਹ ਕਹਿੰਦੇ ਤੈਨੂੰ ਗੋਲੀਆਂ ਮਾਰਾਂਗੇ ਜੇ ਨਾ ਤੂੰ ਚੜ੍ਹਿਆ ਉੱਤੇ ਬੱਸ ਤੇ। ਤੇ ਬਹੁਤ ਬੁਰਾ ਹਾਲ ਹੈ। ਸਾਡਾ ਮੁੰਡਾ ਆਉਣਾ ਚਾਹੀਦਾ, ਸਾਡੇ ਬੇਟਾ ਆਉਣਾ ਚਾਹੀਦਾ। ਸਾਨੂੰ ਕੋਈ ਲੋੜ ਨਹੀਂ, ਹੋਰ ਕੁਛ ਨਹੀਂ ਸਾਨੂੰ ਚਾਹੀਦਾ।
ਤੁਹਾਨੂੰ ਕਦੋਂ ਪਤਾ ਲੱਗਾ ਇਸ ਚੀਜ਼ ਦਾ?
ਸਾਨੂੰ ਵੀਹ ਪੱਚੀ ਦਿਨ ਹੋ ਗਏ ਤੇ ਸਾਰਾ ਪੰਜ ਦਿਨਾਂ ਨੂੰ ਪਤਾ ਸਾਨੂੰ ਲੱਗਿਆ ਹੈ। ਪੰਜਾਂ ਦਿਨਾਂ ਬਾਅਦ ਸਾਨੂੰ ਪਤਾ ਲੱਗਾ ਵੀਡੀਓ ਵਾਲੇ ਆਏ ਨੇ, ਵੀਡੀਓ ਬਣਾਈ ਉਹਨਾਂ ਤੇ ਸਾਨੂੰ ਨਹੀਂ ਉਹਨੇ ਦੱਸਿਆ ਵੀ ਮੈਂ ਦਿਲ ਦੀ ਗੱਲ ਉਹਨੇ ਕੋਈ ਨਹੀਂ ਸਾਨੂੰ ਦੱਸੀ ਵੀ ਮੈਂ ਉੱਥੇ ਚੱਲਿਆ, ਕੀ ਮੁਸੀਬਤ ਪੈ ਗਈ ਏ ਜਾਂ ਕੋਈ ਉਹਨੇ ਦਿਲ ਦੀ ਕੋਈ ਗੱਲ ਨਹੀਂ ਉਹਨੇ ਦੱਸੀ ਸਾਨੂੰ। ਸਾਡਾ ਮੁੰਡਾ ਆਉਣਾ ਚਾਹੀਦਾ ਹੈ। ਤੁਹਾਡਾ ਧੰਨਵਾਦ ਕਰਾਂਗੇ ਅਸੀਂ।
ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਉੱਥੋਂ ਪਤਾ ਲੱਗਾ ਤੁਹਾਨੂੰ?
ਹਾਂਜੀ, ਆ ਉਹ ਤੋਂ ਪਤਾ ਲੱਗਿਆ ਸਾਨੂੰ।
ਉਹ ਜਿਹੜੀ ਵੀਡੀਓ ਉਹਦੇ ਵਿੱਚ ਤੁਹਾਡਾ ਬੇਟਾ ਹੈ?
ਹਾਂ, ਮੇਰਾ ਬੇਟਾ ਹੈ ਸਰਦਾਰ।
ਕਦੇ ਉਹਨੂੰ ਸੀਗਾ ਕਿ ਸੈਨਾ ਦੇ ਵਿੱਚ ਜਾਣਾ ਇਦਾਂ?
ਨਹੀਂ ਨਹੀਂ, ਉਹਨੇ ਕੁਛ ਨਹੀਂ ਮੈਨੂੰ ਦੱਸਿਆ।
ਉਹਨੇ ਗੱਲ ਹੀ ਨਹੀਂ ਕੀਤੀ ਮੇਰੇ ਨਾਲ।
ਜਿਹੜਾ ਮੁੰਡਾ ਬਾਹਰ ਬੂਟਾ ਗਿਆ ਹੈ, ਉਹ ਤੁਹਾਡਾ ਕੀ ਲੱਗਦਾ?
ਹਾਂਜੀ, ਉਹ ਭਾਣਜਾ ਲੱਗਦਾ ਸਾਡੇ।
ਕਦੋਂ ਗਿਆ ਸੀਗਾ ਔਰ ਕਿਵੇਂ ਤੁਹਾਨੂੰ ਪਤਾ ਲੱਗਾ ਵੀ ਉਹ ਫੌਜ 'ਚ ਚਲਾ ਗਿਆ?
ਉਹਨੂੰ ਇੱਕ ਸਾਲ ਹੋ ਗਿਆ ਸੀ ਜੀ। ਉਹ ਤਾਂ ਕਹਿੰਦਾ ਵੀ ਉੱਥੇ ਸਟੱਡੀ ਵੀਜ਼ੇ 'ਤੇ ਗਿਆ ਹੈ, ਇਹੀ ਕਹਿੰਦਾ ਸੀ। ਬਾਕੀ ਹੁਣ ਆਪਾਂ ਨਹੀਂ ਪਤਾ ਵੀ ਅਗਾਂਹ ਉੱਥੇ ਹੋਰ ਕੰਮ 'ਤੇ ਇਹਨਾਂ ਨੇ ਫੌਜ ਦੇ ਵਿੱਚ ਲੈ ਗਿਆ ਜੀ। ਆਹ ਪੰਦਰਾਂ ਕੁ ਦਿਨ ਹੋ ਗਏ ਇਹਨਾਂ ਨੂੰ ਗਏ ਨੂੰ।
ਪਤਾ ਕਿਵੇਂ ਲੱਗਾ ਤੁਹਾਨੂੰ ਫੌਜ 'ਚ ਗਿਆ?
ਪਤਾ ਵੀਡੀਓ 'ਤੇ ਲੱਗਾ ਜੀ।
ਵੀਡੀਓ ਜਿਹੜੀ ਆਈ ਹੈ, ਕੀ ਹਾਲਾਤ ਨੇ?
ਹਾਂਜੀ ਹਾਂਜੀ।
ਉਹਨੇ ਕੁਝ ਦੱਸਿਆ ਉੱਥੇ ਕੀ ਚਾਹੁੰਦੇ ਨੇ?
ਹਾਲਾਤ ਵੀਡੀਓ 'ਚ ਦੇਖਦੇ ਹਾਂ ਵੀ ਉੱਥੇ ਉਹਨਾਂ ਦੇ ਮਾੜਾ ਹਾਲਾਤ ਹੈ, ਜੰਗਲ 'ਚ ਬੈਠੇ ਆ, ਭੁੱਖੇ ਤਰਾਏ ਹੈਗੇ ਆ, ਰੋਟੀ ਰੋਟੀ ਨਹੀਂ ਮਿਲਦੀ, ਇੱਕ ਬਹੁਤ ਮਾੜਾ ਹਾਲ ਹੈ ਉਹਨਾਂ ਦਾ।
ਗੱਲ ਹੋਈ ਹੈ ਪਰਿਵਾਰ ਦੀ ਜਾਂ ਤੁਹਾਡੀ ਕੋਈ?
ਨਾ ਜੀ, ਸਾਡੀ ਨਹੀਂ ਹੋਈ ਕੋਈ।
ਜਦੋਂ ਪਹਿਲਾਂ ਗਿਆ ਸੀਗਾ ਇਹ ਸਾਲ ਪਹਿਲਾਂ, ਉਦੋਂ ਗੱਲ ਹੁੰਦੀ ਰਹੀ ਹੈ?
ਹਾਂਜੀ, ਉਹਦਾ ਹੁੰਦੀ ਉਹਦਾ ਹੁੰਦੀ ਰਹੀ ਵੀ ਆਦਾ ਕੰਮ ਕਰਦਾ ਰਿਹਾ, ਜਿਵੇਂ ਖੁੱਲ੍ਹਾ ਮਿਲਦਾ ਸੀ, ਦਿਹਾੜੀ ਮਿਲਦੀ ਸੀ, ਕਰ ਲੈਂਦਾ ਸੀਗਾ ਅਤੇ ਉਹ ਭੜਕਦਾ ਹੀ ਫਿਰ ਆਇਆ।
ਕੀ ਕਰਦਾ ਸੀ ਉਹ?
ਜਦੋਂ ਮਤਲਬ ਇਹਨਾਂ ਨੇ ਹੋਰ ਅਗਾਂਹ ਕਿਸੇ ਨਾਲ ਗੱਲਬਾਤ ਕੀਤੀ ਵੀ ਕੰਮ ਤੇ ਤੁਹਾਨੂੰ ਲੈ ਜਾਂਦੇ ਹਾਂ, ਉਹ ਕੰਮ 'ਤੇ ਲਾ ਲੈ ਕੇ ਜਾਣ ਦੇ ਬਾਵਜੂਦ ਵੀ ਉਹਨਾਂ ਮਤਲਬ ਇਹ ਫੌਜ ਵਿੱਚ ਲੈ ਗਏ ਉਹਨਾਂ ਨੂੰ। ਉੱਥੇ ਉਹਨਾਂ ਨੂੰ ਪੁੱਛਿਆ, ਧੱਕੇਸ਼ਾਹੀ ਨਾਲ ਹੀ ਲੈ ਗਏ। ਉਹੀ ਕਹਿੰਦੇ ਵੀ ਸਾਨੂੰ ਤਾਂ ਦੋ ਦਿਨ ਹੈਗਾ ਟਾਈਮ, ਸਾਨੂੰ ਬਚਾਓ ਜਿਵੇਂ ਜਾਣ ਦੇ। ਭਾਰਤ ਸਰਕਾਰ ਅੱਗੇ ਇਹ ਬੇਨਤੀ ਆ ਵੀ ਸਾਡਾ ਮੁੰਡਾ ਵਾਪਸ ਆਉਣਾ ਚਾਹੀਦਾ, ਜਿੰਨੇ ਵੀ ਗਏ ਹੋਏ ਨੇ ਸਾਰੇ ਵਾਪਸ ਆਉਣੇ ਚਾਹੀਦੇ ਆ।
ਕਿਸੇ ਨਾਲ ਗੱਲਬਾਤ ਹੋਈ, ਸੰਪਰਕ ਹੋਇਆ ਤੁਹਾਡਾ ਕਿਸੇ ਨਾਲ ਜਾਂ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਨੇ?
ਨਾ ਨਹੀਂ ਕਿਸੇ, ਨਾ ਜੀ, ਕਿਸੇ ਨੇ ਕੀਤਾ।
ਮੇਰੇ ਬ੍ਰਦਰ ਆ ਜੀ, ਇਕਲੌਤਾ ਮੇਰਾ ਬ੍ਰਦਰ।
ਕਿਹੜੀ ਜਗ੍ਹਾ ਗਿਆ ਸੀ, ਕਦੋਂ ਗਿਆ ਸੀਗਾ,
ਰਸ਼ੀਆ ਦੇ ਵਿੱਚ ਗਿਆ ਸੀਗਾ ਕੰਮ ਕਰਨ ਲਈ, ਏਜੰਟ ਦੇ ਥਰੂ ਗਿਆ। ਇਹ ਨਹੀਂ ਪਤਾ ਸਾਨੂੰ ਉਹਨੇ ਕਿਹੜੇ ਥਰੂ ਭੇਜਿਆ ਹੈਗਾ, ਵਰਕ ਪਰਮਿਟ 'ਤੇ ਭੇਜਿਆ, ਕਿਵੇਂ ਭੇਜਿਆ, ਸਾਨੂੰ ਨਹੀਂ ਪਤਾ ਹੈ।
ਕਦੋਂ ਗਿਆ ਸੀਗਾ ਇਹ?
ਇੱਕ ਸਾਲ ਹੋ ਗਿਆ ਗਏ ਨੂੰ।
ਗੱਲਬਾਤ ਹੁੰਦੀ ਸੀ ਉਦੋਂ?
ਹਾਂਜੀ, ਥੋੜ੍ਹੀ ਬਹੁਤ ਹੁੰਦੀ ਸੀਗੀ, ਜਿਵੇਂ ਉਹ ਕੰਮ ਤੋਂ ਆਉਂਦਾ ਸੀਗਾ, ਬਿਜ਼ੀ ਹੁੰਦਾ ਸੀਗਾ, ਤੁਹਾਨੂੰ ਵੀ ਪਤਾ ਹੈਗਾ ਵਿਦੇਸ਼ਾਂ ਦੇ ਵਿੱਚ ਰਹਿਣਾ ਕਿੰਨਾ ਔਖਾ ਹੈਗਾ।
ਕੀ ਕੰਮ ਕੀ ਕਰਦਾ ਸੀਗਾ, ਦੱਸਿਆ ਹੀ ਕੁਛ ਉਹਨੇ?
ਹਾਂਜੀ, ਦਿਹਾੜੀ 'ਤੇ ਕਰਦਾ ਸੀਗਾ, ਜੋ ਵੀ ਥੋੜ੍ਹਾ ਬਹੁਤਾ ਮਿਲ ਜਾਂਦਾ ਸੀਗਾ, ਪਰ ਉਹਨੂੰ ਮੂਹਰੋਂ ਪੈਸੇ ਵੀ ਨਹੀਂ ਦਿੰਦੇ ਸੀਗੇ।
ਤੇ ਹੁਣ ਕੀ ਹਾਲਾਤ ਹੋਏ ਉੱਥੇ, ਕੀ ਅ, ਪਤਾ ਲੱਗਾ ਤੁਹਾਨੂੰ?
ਹਾਲਾਤ ਜੋ ਵੀ ਵੀਡੀਓ ਦੇ ਸਾਹਮਣੇ ਆਏ ਆ, ਉਹੀ ਅਸੀਂ ਦੇਖਿਆ ਅਤੇ ਸਾਡਾ ਮਨ ਬਹੁਤ ਡਰਾ ਹੋਇਆ।
ਕਦੋਂ ਪਤਾ ਲੱਗਾ ਤੁਹਾਨੂੰ?
ਦੋ ਚਾਰ ਦਿਨ ਹੋ ਗਏ ਅੱਜ।
ਅੱਛਾ, ਹੁਣੇ ਪਤਾ ਲੱਗਾ।
ਹਾਂਜੀ।
ਤੇ ਕੋਈ ਸੰਪਰਕ ਹੋਇਆ ਉਹਦੇ ਨਾਲ, ਗੱਲਬਾਤ ਹੋਈ ਕੋਈ?
ਨਹੀਂ, ਦੋ ਦਿਨ ਹੋ ਗਏ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਪਹਿਲਾਂ ਹੋਈ ਸੀਗੀ, ਗੁਆਂਢੀਆਂ ਦੇ ਮੁੰਡੇ ਨਾਲ ਵੀ ਹੋਈ ਸੀਗੀ। ਇਹੀ ਕਿਹਾ ਉਹਨਾਂ ਨੇ ਕਿ ਯੂਕਰੇਨ ਦੇ ਵਿੱਚ ਜੰਗ ਲਈ ਲੈ ਕੇ ਲੈ ਕੇ ਜਾ ਰਹੇ ਆ, ਕਈ ਮੁੰਡਿਆਂ ਦੇ ਵਿੱਚੋਂ ਡੈਥ ਵੀ ਹੋ ਗਈ ਆ। ਉਹਨਾਂ ਦਾ ਵੀ ਕਹਿ ਰਹੇ ਸੀ ਸਾਨੂੰ ਇੱਕ ਇੱਕ ਕਰਕੇ ਭੇਜ ਰਹੇ ਆ, ਸਾਡਾ ਵੀ ਕੋਈ ਪਤਾ ਨਹੀਂ ਹੈ। ਉਹਨਾਂ ਦੇ ਵਿੱਚ ਦੇਖੋ ਬਹੁਤ ਖਿਆਲ ਆਉਂਦੇ ਆ, ਬਹੁਤ ਖਿਆਲ ਆਉਂਦੇ ਆ, ਮਾੜੇ ਵੀ ਆਉਂਦੇ ਆ, ਚੰਗੇ ਵੀ ਆਉਂਦੇ ਆ। ਚਲੋ ਕੋਈ ਤਾਂ ਸਾਡੇ ਨਾਲ ਤੁਰੂਗਾ, ਕੋਈ ਤਾਂ ਸਾਡੇ ਨਾਲ ਤੁਰੂਗਾ। ਜੇ ਜਿਨ੍ਹਾਂ ਦੇ ਅਸੀਂ ਗਏ, ਕਿਸਾਨ ਯੂਨੀਅਨ ਵਾਲਿਆਂ ਦੇ ਗਏ ਸੀ, ਸਾਡੇ ਨਾਲ ਕੋਈ ਤਾਂ ਤੁਰੂਗਾ। ਸਾਡੇ ਸਾਡੇ ਨਾਲ ਇਹ ਹਾਲਾਤ ਬਣ ਰਹੇ ਆ। ਹੁਣ ਸ ਭਾਰਤ ਸਾ ਸਰਕਾਰ ਨੂੰ ਸਾਡੀ ਇਹੀ ਅਪੀਲ ਆ, ਬੀਜੇਪੀ ਸਰਕਾਰ ਨੂੰ, ਸਾਡਾ ਮੁੰਡਾ, ਮੇਰਾ ਬ੍ਰਦਰ ਜਲਦ ਤੋਂ ਜਲਦ ਵਾਪਸ ਭੇਜ ਦਿੱਤਾ ਜਾਵੇ, ਜਿਵੇਂ ਮਰਜ਼ੀ ਭੇਜਣ।
ਲਾਸਟ ਟਾਈਮ ਕਦੋਂ ਗੱਲ ਹੋਈ?
ਗਿਆਰਾਂ ਤਰੀਕ ਨੂੰ ਲਾਸਟ ਗੱਲ ਲਾਸਟ ਟਾਈਮ ਗੱਲ ਹੋਈ ਸੀ।
ਫੋਨ ਆਇਆ ਸੀ ਕੀ ਕੀ ਗੱਲ ਹੋਈ ਸੀ?
ਬਸ ਇਹੀ ਕਿਹਾ ਸੀਗਾ ਉਹਨੇ, ਡਰੇ ਡਰੇ ਹੋਏ ਮਾਹੌਲ ਦੇ ਵਿੱਚ ਕਿਹਾ ਸੀਗਾ ਵੀ ਮੈਂ ਠੀਕ ਠਾਕ ਹਾਂ, ਤੁਸੀਂ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਮੇਰੇ ਕੋਲ ਨੈਟਵਰਕ ਨਹੀਂ ਆ ਰਿਹਾ, ਮੇਰੇ ਕੋਲ ਨੈਟਵਰਕ ਨਹੀਂ। ਮੈਂ ਦੋ ਵਾਰ ਇੱਦਾਂ ਕਿਹਾ, ਮੇਰੇ ਕੋਲ ਨੈਟਵਰਕ ਨਹੀਂ ਆ ਰਿਹਾ। ਬਸ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ। ਮੈਂ ਬਹੁਤ ਕਾਲ ਵੀ ਕੀਤੀਆਂ ਪਰ ਉਹਨੇ ਮੇਰੀ ਕਾਲ ਨਹੀਂ ਚੱਕੀ, ਪਤਾ ਨਹੀਂ ਕੀ ਗੱਲ।
ਹੁਣ ਕੋਈ ਗੱਲ ਨਹੀਂ ਹੋਈ?
ਹਾਂਜੀ, ਉਸ ਤੋਂ ਬਾਅਦ ਸਾਡੇ ਕੋਈ ਗੱਲ ਨਹੀਂ ਹੋਈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।